ਤ੍ਰਿਣਮੂਲ congress ਦੇ ਪੰਜਾਬ ਪ੍ਰਧਾਨ ਜਗਮੀਤ ਬਰਾੜ ਨੇ ਆਪ ਦੇ ਨਵੇਂ ਬਣੇ ਪੰਜਾਬ ਪ੍ਰਧਾਨ ਭਗਵੰਤ ਮਾਨ ਤੇ ਵੱਡਾ ਹਮਲਾ ਬੋਲਿਆ। ਚੰਡੀਗੜ੍ਹ ਵਿੱਚ ਪੱਤਰਕਾਰਾਂ ਨਾਲ ਗੱਲਬਾਤ ਕਰਦੇ ਹੋਏ ਜਗਮੀਤ ਬਰਾੜ ਨੇ ਭਗਵੰਤ ਮਾਨ ਨੂੰ ਮਸਖਰਾ ਕਰਾਰ ਦਿੰਦੇ ਹੋਏ Kanwar Sandhu ਅਤੇ ਐਚ ਐਸ Phoolka ਦੀ ਤਾਰੀਫ ਕੀਤੀ ਹੈ। ਜਗਮੀਤ ਬਰਾੜ ਨੇ ਕਿਹਾ ਕਿ ਮਸਖਰਿਆਂ ਦੀ ਬਜਾਏ ਕੁਝ ਸੂਝਵਾਨ ਆਗੂਆਂ ਨੂੰ ਪਾਰਟੀ ਦੀ ਵਾਗਡੋਰ ਸੰਭਾਲਣੀ ਚਾਹੀਦੀ ਸੀ। ਜਗਮੀਤ ਬਰਾੜ ਮੁਤਾਬਿਕ ਜੇਕਰ ਪੰਜਾਬ ਵਿੱਚ aam aadmi party ਨੂੰ ਬਚਾਉਣਾ ਹੈ ਤਾਂ Kanwar Sandhu, ਐਚ ਐਸ Phoolka ਵਰਗੇ ਸੂਝਵਾਨ ਆਗੂਆਂ ਨੂੰ ਅੱਗੇ ਆਉਣਾ ਚਾਹੀਦਾ ਹੈ। ਜਗਮੀਤ ਬਰਾੜ ਦਾ ਕਹਿਣਾ ਹੈ ਕਿ aam aadmi party ਆਪਣੀਆਂ ਗਲਤੀਆਂ ਕਾਰਨ ਹੀ ਚੋਣ ਹਾਰੀ ਹੈ।